ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਮਹਾ ਸ਼ਿਵਰਾਤਰੀ ਦੇ ਇਸ ਪਾਵਨ ਪਰਵ ਤੇ, ਇਸ ਦਿਹਾੜੇ ਦੇ ਸਾਰਿਆਂ ਨੂੰ ਬੇਅੰਤ ਬੇਅੰਤ ਲੱਖ ਲੱਖ ਵਧਾਈਆਂ ਦਿੰਦਾ ਤੇ ਖਾਸ ਕਰਕੇ ਰਾਹੁਲ ਮਹੇਸ਼ਵਰੀ ਜੀ ਨੂੰ, ਇਹਨਾਂ ਦੇ ਸਮੁੱਚੇ ਪਰਿਵਾਰ ਨੂੰ, ਮਹੇਸ਼ਵਰੀ ਪਰਿਵਾਰ ਨੂੰ, ਜਿਹੜੇ ਹਰ ਸਾਲ ਇੱਥੇ ਇਹ ਲੰਗਰ ਦੀ ਸੇਵਾ ਲੈਂਦੇ ਨੇ, ਅਟੁੱਟ ਸੇਵਾ ਕਰਦੇ ਨੇ। ਮੈਂ ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰਦਾ ਤੇ ਪੰਜਾਬ ਦਾ, ਅੰਮ੍ਰਿਤਸਰ ਜ਼ਿਲ੍ਹੇ ਦਾ ਆਪਸ ਚ ਹਿੰਦੂ ਸਿੱਖ ਭਾਈਚਾਰਾ ਬਣਿਆ ਰਵੇ। ਇਸੇ ਤਰ੍ਹਾਂ ਇਹ ਪਾਵਨ ਤਿਉਹਾਰ ਰਲ ਮਿਲ ਕੇ ਆਪਾਂ ਸਾਰੇ ਮਨਾਉਂਦੇ ਰਹੀਏ।
ਅੱਜ ਇਸ ਮਹਾਂਪਰਵ ਤੇ ਮੈਂ ਪਹਿਲਾਂ ਤਾਂ ਸਾਰੇ ਦੇਸ਼ ਨੂੰ, ਸਾਰੇ ਪੰਜਾਬ ਨੂੰ ਔਰ ਖਾਸ ਕਰ ਅੰਮ੍ਰਿਤਸਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਪੰਜਾਬ ਦਾ ਇਹ ਹਿੰਦੂ ਸਿੱਖੀ ਭਾਈਚਾਰਾ ਬਣਿਆ ਰਵੇ। ਔਰ ਜੋ ਇਹ ਪਰਵ ਸਾਡੀ ਭਾਰਤ ਸਰਕਾਰ ਨੇ ਇੱਕ ਸੌ ਚੁਤਾਲੀ ਸਾਲ ਬਾਅਦ ਜਿਹੜਾ ਕੁੰਭ ਲਗਾ ਕੇ ਔਰ ਉਸ ਦੌਰਾਨ ਹੀ ਮਹਾਸ਼ਿਵਰਾਤਰੀ ਦਾ ਪਰਵ ਆਇਆ, ਉਹ ਇੱਕ ਬਹੁਤ ਵੱਡੀ ਆਸਥਾ ਦਾ ਪ੍ਰਸ਼ਨ ਹੈ, ਜਿਹੜਾ ਸਨਾਤਨੀਆਂ ਵਾਸਤੇ ਇੱਕ ਦੇਣ ਹੈ ਪੂਰੇ ਵਿਸ਼ਵ ਨੂੰ। ਉਹ ਆਸ ਕਰਦਾ ਕਿ ਇਹ ਸਾਡਾ ਜਿਹੜਾ ਭਾਈਚਾਰਾ ਬਣਿਆ ਰਵੇ ਔਰ ਪੰਜਾਬ ਨੂੰ ਸ਼ਾਂਤੀ ਮਿਲੇ ਔਰ ਜਿਹੜੇ ਮਾੜੇ ਅਨਸਰ ਆ ਉਹਨਾਂ ਤੋਂ ਛੁਟਕਾਰਾ ਮਿਲੇ, ਇਹੋ ਹੀ ਆਸ ਕਰਦਾ। ਦੇਖੋ ਜੀ, ਇਹ ਤਾਂ ਦੁਨੀਆ ਦਾ ਇੱਕ ਆਸਥਾ ਦਾ ਬਣ ਗਿਆ ਕਿ ਜਿਹੜੇ ਫੋਰਨਰ ਲੋਕ ਹੈ, ਉਹ ਵੀ ਹੈਰਾਨ ਹੈ ਕਿ ਕਿਸ ਤਰ੍ਹਾਂ ਸਨਾਤਨੀਆਂ ਨੇ ਇੱਕ ਮੁੱਠ ਇਕੱਠੇ ਹੋ ਕੇ, ਸਾਡੇ ਘਰ 'ਚ ਕੋਈ ਦਸ ਬੰਦੇ ਆ ਜਾਣ ਤੇ ਇਹ ਘਰ ਦਾ ਕਿਓਸ ਹੋ ਜਾਂਦਾ ਹੈ। ਪੈਂਹਠ ਕਰੋੜ ਲੋਕ ਹੁਣ ਤੱਕ ਇਸ਼ਨਾਨ ਕਰ ਚੁੱਕੇ ਨੇ ਔਰ ਮੈਂ ਭਾਰਤ ਸਰਕਾਰ ਨੂੰ, ਮੋਦੀ ਜੀ ਨੂੰ ਔਰ ਖਾਸ ਕਰ ਯੋਗੀ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਹਿੰਦੂਆਂ ਦਾ, ਸਨਾਤਨੀਆਂ ਦਾ ਦੇਖ ਕੇ ਇਸ ਪਰਵ ਨੂੰ ਮੁਕੰਮਲ ਕੀਤਾ ਔਰ ਆਸ ਕਰਦਾ ਕਿ ਭਾਰਤ ਤੇ ਸਦਾ ਸਦਾ ਪ੍ਰਭੂ ਦਾ ਆਸ਼ੀਰਵਾਦ ਬਣਿਆ ਰਹੇ।
ਐਸਾ ਹੈ ਕਿ ਬੜਾ ਹੀ ਮਹਾਨ ਪਰਵ ਹੈ ਅੱਜ ਮਹਾਸ਼ਿਵਰਾਤਰੀ ਦਾ ਔਰ ਤੁਸੀਂ ਦੇਖ ਰਹੇ ਹੋ ਕਿ ਠਾਠਾਂ ਮਾਰਦਾ ਰਸ਼ ਕਿਵੇਂ ਪ੍ਰਭੂ ਦੇ ਚਰਨਾਂ ਦੇ ਵਿੱਚ ਸ਼ੀਸ਼ ਨਿਵਾਉਣ ਵਾਸਤੇ ਅੱਜ ਇਕੱਠਾ ਹੋਇਆ ਹੋਇਆ। ਲੋਕ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀ ਕਰਵਾਉਣ ਵਾਸਤੇ ਔਰ ਦੁੱਖ ਤਕਲੀਫਾਂ ਦੂਰ ਕਰਨ ਵਾਸਤੇ ਪ੍ਰਭੂ ਦੇ ਅੱਗੇ ਸ਼ੀਸ਼ ਨਿਵਾਉਂਦੇ ਆ ਕਿ ਪ੍ਰਮਾਤਮਾ ਉਹਨਾਂ ਤੇ ਆਪਣੀ ਐਸੀ ਅਸੀਮ ਅਨੁਕੰਪਾ ਰੱਖੇ ਕਿ ਸਾਰਾ ਜੱਗ ਜਿਹੜਾ ਖੁਸ਼ਹਾਲ ਹੋਵੇ, ਲੋਕਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣ, ਲੋਕਾਂ ਦਾ ਅੱਗੇ ਆਉਣ ਵਾਲਾ ਸਮਾਂ ਵਧੀਆ ਹੋਵੇ। ਔਰ ਮੇਰੀ ਤਾਂ ਦਿਲੀ ਤਮੰਨਾ ਹੁੰਦੀ ਹੈ ਕਿ ਮੈਂ ਮਾਨਵਤਾ ਦੀ ਸੇਵਾ ਕਰ ਸਕਾਂ ਔਰ ਇਸੇ ਕੜੀ ਦੇ ਵਿੱਚ ਅੱਜ ਪ੍ਰਭੂ ਦੇ ਮਹਾਸ਼ਿਵਰਾਤਰੀ ਦੇ ਪਰਵ ਦੇ ਵਿੱਚ ਇੱਕ ਬ੍ਰਹਮ ਭੋਜ ਦਾ ਭੰਡਾਰੇ ਦਾ ਆਯੋਜਨ ਕੀਤਾ ਗਿਆ ਕਿ ਗੁਰੂ ਘਰ ਜਿਹੜਾ ਕੋਈ ਵੀ ਸ਼ੀਸ਼ ਨਿਵਾਉਣ ਵਾਸਤੇ ਕੋਈ ਵੀ ਇਨਸਾਨ ਆਵੇ, ਉਹ ਇੱਥੋਂ ਭਰਿਆ ਦਰਬਾਰ ਵਿੱਚ ਭਰਿਆ ਹੀ ਜਾਵੇ, ਖਾਲੀ ਪੇਟ ਨਾ ਜਾਵੇ ਇੱਥੋਂ। ਸੋ ਮੇਰੀ ਤਾਂ ਇਹੀ ਦੇਣ ਹੈ, ਇਹੀ ਤੇ ਮੇਰੀ ਤਾਂ ਇਹੀ ਕਿਰਪਾ ਹੈਗੀ ਹੈ ਕਿ ਪ੍ਰਭੂ ਦੀ ਦੇਣ ਸਭ ਤੇ ਪੜੀ ਰਹੇ। ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ, ਬਾਰਾਂ ਵਜੇ ਤੋਂ ਲੋਕ ਇੱਥੇ ਲਾਈਨਾਂ 'ਚ ਲੱਗ ਰਹੇ ਆ। ਬਹੁਤ ਜਿਹੜਾ ਯੂਥ ਦੇ ਬ- ਬੱਚੇ ਆਪਣੇ ਸਵੇਰੇ ਬਾਰਾਂ ਵਜੇ ਜਲ ਆਪਣੇ ਘਰੋਂ ਲੈ ਕੇ, ਚੜ੍ਹਾਉਣ ਦੀ ਸਮੱਗਰੀ, ਦੁੱਧ ਵਗੈਰਾ, ਦਹੀਂ ਵਗੈਰਾ, ਸ਼ੱਕਰ ਵਗੈਰਾ ਇੱਥੇ ਲੈ ਕੇ ਆਏ ਆ ਔਰ ਪ੍ਰਭੂ ਦੇ ਅਨੁਕੰਪਾ ਉਹਨਾਂ ਤੇ ਪੈਣੀ ਚਾਹੀਦੀ ਹੈ ਕਿਉਂਕਿ ਉਹਨਾਂ ਨੇ ਕਾਫੀ ਕਾਫੀ ਲੰਬੀ ਦੇਰ ਲਾਈਨਾਂ ਵਿੱਚ ਲਾ ਕੇ ਇੱਥੇ ਪੂਜਾ ਕਰਨ ਵਾਸਤੇ ਇੱਥੇ ਆਏ ਆ। ਸੋ ਬਹੁਤ ਉਤਸ਼ਾਹ ਹੈ ਔਰ ਦੇਖੋ ਤੁਸੀਂ, ਲਾਈਨਾਂ ਟੁੱਟਦੀਆਂ ਨਹੀਂ ਪਈਆਂ, ਲੋਕ ਇੱਥੇ ਲਾਈਨਾਂ 'ਚ ਲੱਗ ਰਹੇ ਆ ਔਰ ਪ੍ਰਭੂ ਦਾ ਦਰਸ਼ਨ ਕਰਨ ਵਾਸਤੇ, ਪ੍ਰਭੂ ਦੇ ਜਲ ਚੜ੍ਹਾਉਣ ਵਾਸਤੇ ਇੱਥੇ ਪ੍ਰਯਾਸ ਕਰ ਰਹੇ ਆ।